ਕੌਮ ਨੂੰ ਤਾਂ ਅੱਜ ਪੂਰੀ ਦੁਨੀਆ ਜਾਣਦੀ ਹੈ। ਤੁਸੀਂ ਕਹਿੰਦੇ ਹੋ ਵੀ ਸਿਕਲੀਗਰ ਕੌਮ ਨੂੰ ਪਛਾਣੋ, ਸਿੱਖਾਂ ਦੇ ਵਿੱਚੋਂ ਹੀ ਹੈ ਤੁਸੀਂ, ਤੁਹਾਨੂੰ ਪਛਾਣਦਾ ਨਹੀਂ ਕੋਈ?
ਪਹਿਲੇ ਅਸੀਂ ਰਾਜਸਥਾਨ ਰਹਿੰਦੇ ਸੀ। ਰਾਜਸਥਾਨ ਤੋਂ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਸੱਦਿਆ ਹੈ ਸ਼ਸਤਰ ਬਣਾਉਣ ਦੇ ਲਈ ਪੱਕੇ। ਛੇਵੇਂ ਪਾਤਸ਼ਾਹ ਤੋਂ ਲੈ ਕੇ ਸੇਵਾ ਕਰਦੇ ਆ ਰਹੇ ਹਾਂ, 10ਵੇਂ ਪਾਤਸ਼ਾਹ ਤੱਕ ਵੀ ਸੇਵਾ ਕਰਦੇ ਆਏ ਹਾਂ। ਮਹਾਰਾਜਾ ਰਣਜੀਤ ਸਿੰਘ ਸ਼ੇਰਾ ਪੰਜਾਬ, ਉਦੋਂ ਵੀ ਸੇਵਾ ਕਰਦੇ ਆਏ ਹਾਂ ਅਸੀਂ। ਸਾਨੂੰ ਸ਼੍ਰੋਮਣੀ ਕਮੇਟੀ ਕੋਈ ਸੇਵਾ ਨਹੀਂ ਕਰਦੀ ਸਾਡੀ, ਅਸੀਂ ਆਪਦੀ ਕਿਰਤ ਕਰ ਰਹੇ ਹਾਂ। ਜਿਹੜੇ ਸੇਵਾ ਨਹੀਂ ਕਰਦੇ ਉਹ ਐਸ਼ੀਆਂ ਦੇ ਵਿੱਚ, ਗੱਡੀਆਂ ਦੇ ਵਿੱਚ ਘੁੰਮ ਰਹੇ ਨੇ। ਜਿਹੜੇ ਸੇਵਾ ਕਰਨ ਵਾਲੇ ਨੇ ਇੱਥੇ ਮਿੱਟੀ ਵਿੱਚ ਬੈਠੇ ਹਨ। ਸਾਡੀ ਸਿੱਖੀ ਹੈ ਨਾ ਜਿਹੜੀ, ਅਸੀਂ ਮਰ ਜਾਵਾਂਗੇ, ਬੰਦ ਬੰਦ ਕਟਵਾ ਦਾਂਗੇ, ਪਰ ਅਸੀਂ ਆਪਦੀ ਸਿੱਖੀ ਦਾ ਕਤਲ ਨਹੀਂ ਕਰਾਂਗੇ। ਹੁਣ ਵੀ ਮਿਸਤਰੀ ਕਰਕੇ ਹੁਣ ਵੀ ਦਿਖਾ ਦੂੰਗਾ ਤੈਨੂੰ ਸਾਡਾ ਬਜਰੰਗੀ।
ਇੱਧਰ ਨੂੰ ਹੀ ਚੱਲ ਰਹੇ ਆ। ਨਹੀਂ, ਤੁਸੀਂ ਇਹ ਨਹੀਂ ਸੋਚਦੇ ਵੀ ਇਹਨਾਂ ਨੂੰ ਪੜ੍ਹਾਈਏ, ਲਿਖਾਈਏ, ਅਫਸਰ ਬਣਾਈਏ, ਵੱਡੇ ਅਹੁਦਿਆਂ ਤੇ ਬਿਠਾਈਏ?
ਫਿਰ ਅਫਸਰ ਬਣਾ ਦਾਂਗੇ, ਫਿਰ ਇਹ ਭੁੱਲ ਜਾਣਗੇ ਸ਼ਸਤਰ ਬਣਾਉਣ ਨੂੰ।
ਤੁਸੀਂ ਇਹ ਵੀ ਚਾਹੁੰਦੇ ਵੀ ਸ਼ਸਤਰ ਬਣਾਉਂਦੇ ਰਹਿਣ?
ਸ਼ਸਤਰ ਬਣਾਉਂਦੇ ਰਹਿਣ, ਇਸੀ ਲਕੀਰ ਤੇ ਚੱਲਦੇ ਰਹਿਣ। ਸਾਨੂੰ ਅਫਸਰ ਬਣਨੇ ਦੀ ਲੋੜ ਨਹੀਂ ਹੈ। ਉਹ ਲੋਹਗੜ੍ਹ ਕਿਲ੍ਹਾ ਸਾਡਾ ਹੈ, ਉੱਥੇ ਸ਼ਸਤਰ ਰਾਜਸਥਾਨ ਤੋਂ ਬੁਲਾ ਕੇ ਸਾਨੂੰ ਲੋਹਗੜ੍ਹ ਕਿਲ੍ਹਾ ਦਿੱਤਾ ਹੈ ਗੁਰੂ ਸਾਹਿਬ ਨੇ।
ਗੁਰੂ ਸਾਹਿਬ ਨੇ।
ਉਹ ਸਾਡਾ ਹੈ, ਸਾਡੀ ਕੌਮ ਦਾ ਹੈ। ਪਰ ਇਹ ਸ਼੍ਰੋਮਣੀ ਕਮੇਟੀ ਸਾਨੂੰ ਕੁਛ ਹੀ ਨਹੀਂ, ਇਹ ਸੜਕਾਂ ਤੇ ਬੈਠੇ ਨੇ। ਇਹਨਾਂ ਨੂੰ ਸੋਚਣਾ ਚਾਹੀਦਾ ਹੈ, ਕਮਰੇ ਦੇਣ, ਕਮਰੇ ਹਜ਼ਾਰੋਂ ਕਮਰੇ ਨੇ ਇਹਨਾਂ ਦੇ ਕੋਲੇ, ਬਿਲਕੁਲ ਸਾਨੂੰ ਕੋਈ ਕਮਰਾ ਨਹੀਂ ਦਿੰਦੇ ਨੇ।
ਸਾਹਿਬ, ਗੱਲ ਤਾਂ ਇਹ ਹੈ ਵੀ ਲੋਕ ਤਾਂ ਇੱਥੇ ਭੂਤਾਂ ਵਾਲੇ ਮੂੰਹ ਖਰੀਦ ਰਹੇ ਆ, ਇੱਥੇ ਖਿਡੌਣੇ ਖਰੀਦ ਰਹੇ ਆ। ਤੁਹਾਨੂੰ ਲੱਗਦਾ ਵੀ ਤੁਹਾਡੇ ਕੋਲੋਂ ਸ਼ਸਤਰ ਖਰੀਦਦਾ ਵੀ ਆ ਕੋਈ? ਉਹ ਤਾਂ ਭੂਤਾਂ ਦੇ ਮੂੰਹ, ਕੁਝ ਹੋਰ ਵਿਸਲਾਂ, ਬਾਜੇ ਇਹ ਲੈ ਕੇ ਜਾ ਰਹੇ ਲੋਕ ਤਾਂ ਇੱਥੋਂ।
ਸਾਡੇ ਕੋਲੋਂ ਸ਼ਸਤਰ ਉਹ ਖਰੀਦੂਗਾ ਜਿਹੜਾ ਖਾਲਸਾ ਪੂਰਾ ਆਊਗਾ।
ਹੋਰ ਕਿੰਨੇ ਬੱਚੇ ਤੁਹਾਡੇ?
2 ਲੱਖ, 11 ਲੱਖ।
ਦੋ ਬੱਚੇ 11 ਲੱਖ ਕਹਿ ਰਹੇ।
11 ਲੱਖ ਹੈ, 11 ਲੱਖ ਫੌਜ ਹੈ ਉਹ।
ਕਿੱਦਾਂ?
ਕਿੱਦਾਂ? ਉਹ ਸਵਾ ਸਵਾ ਲੱਖ ਨਾਲ ਲੜ ਕੇ ਦਿਖਾਊਗਾ ਤਾਂ ਸਮਾਂ ਆ ਜਾਊਗਾ। ਤਾਂ ਇਹ ਹੁਣੇ ਵੀ ਇਹਨੂੰ ਸਿੱਖਿਆ ਦਿੰਦਾ ਰਹਿੰਦਾ। ਅੱਛਾ, ਕਿੰਨੀ ਬੰਦੂਕ ਬਣਾ ਕੇ ਦੇਊਗਾ? ਇੱਕ ਬਣਾਊਗਾ।
ਚਲਾਉਣੇ ਵਾਲੇ ਹੈਗੇ ਆ? ਸ਼ਸਤਰ ਰੱਖਣੇ ਦਾ ਜਿਗਰਾ ਹੈਗਾ ਹੁਣ ਮੁੰਡਿਆਂ 'ਚ?
ਕਿਹਨਾਂ ਦੇ ਵਿੱਚ?
ਜਿਹੜੇ ਹੁਣ ਤੁਰੇ ਫਿਰਦੇ ਆ, ਉਹ ਸ਼ਸਤਰ ਰੱਖ ਵੀ ਸਕਦੇ ਆ, ਉਹਨਾਂ ਤੋਂ ਤਾਂ ਬਾਲ ਨਹੀਂ ਰੱਖੇ ਗਏ ਸਿਰ ਤੇ।
ਸ਼ਸਤਰ ਉਹ ਰੱਖੂਗਾ ਸ਼ੇਰ, ਗਿੱਦੜ ਥੋੜੀ ਰੱਖਣਗੇ ਸ਼ਸਤਰ। ਸਾਰੀ ਚੀਜ਼ਾਂ ਬਣਾ ਦਾਂਗੇ, ਬਰੂਦ ਵੀ ਬਣਾ ਸਕਦੇ ਆ, ਬੰਦੂਕਾਂ ਵੀ ਬਣਾ ਸਕਦੇ ਆ, ਪਿਸਤੌਲ ਵੀ ਬਣਾ ਸਕਦੇ ਆ, ਸਾਰੀ ਚੀਜ਼ਾਂ ਬਣਾ ਸਕਦੇ ਆ। ਠੋਕ ਕੇ ਗੱਲ ਕਰ ਰਹੇ ਆ, ਪਰ ਅਸੀਂ ਦੇ ਨਹੀਂ ਸਕਦੇ ਬਣਾ ਕੇ। ਕਿਉਂ? ਅੰਗਰੇਜ਼ਾਂ ਨੇ ਕਾਲਾ ਕਾਨੂੰਨ ਅਪਰਾਧੀ ਦੇ ਵਿੱਚ, ਸਾਨੂੰ ਅਪਰਾਧੀ ਦੇ ਵਿੱਚ ਪਾ ਦਿੱਤਾ ਸਾਨੂੰ। ਹਾਂ, ਸਾਡਾ ਕਾਨੂੰਨ ਤੋੜੋ, ਜਿਵੇਂ ਸਿੱਖ ਲੜਦੇ ਨੇ ਜਾ ਕੇ ਬਾਰਡਰ ਤੇ, ਕਿਸਾਨ ਲੜਦੇ ਨੇ, ਕਾਨੂੰਨ ਤੋੜਤਾ ਇਹਨਾਂ ਦਾ, ਸਾਡਾ ਵੀ ਤੋੜੋ, ਤਾਂ ਅਸੀਂ ਵੀ ਬੰਦੂਕ ਦਾ, ਬੰਦੂਕਾਂ ਦਾ, ਬਰੂਦ ਦਾ ਧੜੇ ਲਾ ਦਾਂਗੇ।
ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਪੂਰੀ ਧੂਮ-ਧਾਮ ਦੇ ਨਾਲ, ਸ਼ਰਧਾ ਭਾਵ ਦੇ ਨਾਲ ਮਨਾਇਆ ਜਾਂਦਾ, ਜਿੱਥੇ ਪੰਜਾਬ ਤੋਂ ਉੱਥੇ ਦੁਨੀਆ ਭਰ ਤੋਂ ਸੰਗਤਾਂ ਇਸ ਸਥਾਨ ਦੇ ਉੱਤੇ ਨਤਮਸਤਕ ਹੋਣ ਦੇ ਲਈ ਆਉਂਦੀਆਂ। ਸਿੱਖਾਂ ਦੀ ਧਾਕ ਜਿੱਥੇ ਅੱਜ ਪੂਰੀ ਦੁਨੀਆ ਦੇ ਵਿੱਚ ਹੈ, ਤਾਂ ਉੱਥੇ ਜਦੋਂ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਨੇ ਧਰਤੀ ਖਰੀਦੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਤੇ ਆ ਕੇ ਰਣਜੀਤ ਨਗਾਰੇ ਤੇ ਚੋਟਾਂ ਲਾਈਆਂ, ਤਾਂ 22 ਧਾਰ ਦੇ ਪਹਾੜੀ ਰਾਜੇ ਵੀ ਉਸ ਸਮੇਂ ਕੰਬ ਉੱਠੇ ਸੀ। ਸਿੱਖਾਂ ਦੀ ਪੂਰੀ ਸਲਤਨਤ ਦੇ ਵਿੱਚ ਆਵਾਜ਼ ਗੂੰਜਣ ਲੱਗ ਪਈ ਸੀ। ਹਕੂਮਤ ਘਬਰਾ ਚੁੱਕੀ ਸੀ ਕਿ ਸਿੱਖਾਂ ਦਾ ਇੰਨਾ ਬੋਲਬਾਲਾ ਹੈ। ਉਸੇ ਦਾ ਅੱਜ ਉਹ ਸਿਲਸਿਲਾ ਜਿੱਦਾਂ ਚੱਲਦਾ ਗਿਆ, ਤਾਂ ਉਸੇ ਕਰਕੇ ਅੱਜ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਨੂੰ ਲੋਕ ਜਾਣਦੇ ਆ। ਪਰ ਇੱਕ ਬੈਨਰ ਲੱਗਿਆ ਹੋਇਆ ਹੈ ਜਿਸ ਦੇ ਉੱਤੇ ਲਿਖਿਆ ਹੋਇਆ, ਆਓ ਸਿਕਲੀਗਰ ਕੌਮ ਨੂੰ ਪਛਾਣੋ। ਇਹ ਸਿੱਖ ਹੈ ਅਸ਼ੋਕ ਸਿੰਘ ਜੀ ਜਥੇਦਾਰ, ਤੇ ਇਤਿਹਾਸ ਇਹਨਾਂ ਦਾ ਇਹ ਹੈ ਕਿ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਜੰਗਾਂ ਲੜੀਆਂ ਤਾਂ ਮੁਸਲਮਾਨ ਲੋਹਾਰ ਗੁਰੂ ਜੀ ਨੂੰ ਹਥਿਆਰ ਤਿਆਰ ਕਰਕੇ ਦਿੰਦੇ ਸੀ, ਤੇ ਜਦੋਂ ਉਹਨਾਂ ਦੀ ਚੜ੍ਹਤ ਬਾਰੇ, ਗੁਰੂ ਸਾਹਿਬ ਦੀ ਚੜ੍ਹਤ ਬਾਰੇ ਸਰਕਾਰਾਂ ਨੂੰ ਜਾਂ ਹਕੂਮਤ ਨੂੰ ਪਤਾ ਲੱਗਿਆ, ਤਾਂ ਮੁਸਲਮਾਨ ਲੋਹਾਰਾਂ ਨੂੰ ਉਹਨਾਂ ਨੇ ਧਮਕੀਆਂ ਦਿੱਤੀਆਂ, ਜਿਸ ਤੋਂ ਬਾਅਦ ਉਹਨਾਂ ਨੇ ਗੁਰੂ ਜੀ ਨੂੰ ਕੱਚੇ ਲੋਹੇ ਦੇ ਹਥਿਆਰ ਤਿਆਰ ਕਰਕੇ ਦੇਣੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਗੁਰੂ ਜੀ ਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਗੁਰੂ ਜੀ ਨੇ ਫਿਰ ਇਹ ਸਮਝ ਕੇ ਕਿ ਮੁਸਲਮਾਨ ਜੋ ਲੋਹਾਰ ਨੇ ਉਹ ਸਾਨੂੰ ਚੰਗੇ ਹਥਿਆਰ ਹੁਣ ਨਹੀਂ ਦਿੰਦੇ, ਫਿਰ ਲੋਹਾਰ ਤੋਂ ਜੋ ਰਾਜਸਥਾਨ ਤੋਂ ਲੋਹਾਰਾਂ ਨੂੰ ਮੰਗਵਾਇਆ, ਜਿਨ੍ਹਾਂ ਨੇ ਮੁੜ ਕੇ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਸ਼ਸਤਰ ਬਣਾ ਕੇ ਦਿੱਤੇ। ਪਰ ਗੱਲ ਇਹ ਹੈ ਕਿ ਲਿਖਣਾ ਕਿਉਂ ਪਿਆ ਕਿ ਆਓ ਸਿਕਲੀਗਰ ਕੌਮ ਨੂੰ ਪਛਾਣੋ, ਇਹ ਕਿਉਂ ਲਿਖਿਆ? ਸਾਡੇ ਨਾਲ ਜਥੇਦਾਰ ਅਸ਼ੋਕ ਸਿੰਘ ਜੀ ਹੈ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਕੌਮ ਨੂੰ ਤਾਂ ਅੱਜ ਪੂਰੀ ਦੁਨੀਆ ਜਾਣਦੀ ਹੈ, ਤੁਸੀਂ ਕਹਿੰਦੇ ਹੋ ਵੀ ਸਿਕਲੀਗਰ ਕੌਮ ਨੂੰ ਪਛਾਣੋ, ਸਿੱਖਾਂ ਦੇ ਵਿੱਚੋਂ ਹੀ ਹੈ ਤੁਸੀਂ, ਤੁਹਾਨੂੰ ਪਛਾਣਦਾ ਨਹੀਂ ਕੋਈ?
ਅਸੀਂ ਸਿਕਲੀਗਰ ਸਿੱਖ ਹਾਂ, ਗੁਰੂ ਹਰਗੋਬਿੰਦ ਸਾਹਿਬ ਦੇ ਬਾਰੇ ਦੇ ਸਿੱਖ ਹਾਂ ਅਸੀਂ। ਉਦੋਂ ਸੀ ਅਸੀਂ ਚਲਦੇ ਆ ਰਹੇ ਹਾਂ। ਪਹਿਲੇ ਅਸੀਂ ਰਾਜਸਥਾਨ ਰਹਿੰਦੇ ਸੀ। ਰਾਜਸਥਾਨ ਤੋਂ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਸੱਦਿਆ ਹੈ ਸ਼ਸਤਰ ਬਣਾਉਣ ਦੇ ਲਈ, ਪੱਕੇ ਵੀ ਪੱਕੇ ਬਣਾਉਂਦੇ ਨੇ ਸ਼ਸਤਰ। ਔਰ ਮੁਸਲਮਾਨ ਜਿਹੜੇ ਉਹ ਕੱਚੇ ਬਣਾ ਕੇ ਦਿੰਦੇ ਸੀ ਦੁੱਪੜ ਵਾਲੇ, ਉਹ ਜੰਗ ਵੇਲੇ ਜਵਾਬ ਦੇ ਦਿੰਦੇ ਸੀ।
ਫਿਰ ਅਸੀਂ ਉਹੀ ਸ਼ਸਤਰ ਉਹਨਾਂ ਨੂੰ ਠੀਕ ਵੀ ਕੀਤੇ, ਉਹਨਾਂ ਨੂੰ ਬਣਾ ਕੇ ਵੀ ਦਿੱਤੇ ਨੇ।
ਗੁਰੂ ਸਾਹਿਬ ਦੇ ਕੋਲ ਗੁਰੂ ਗੋਬਿੰਦ ਸਿੰਘ ਜੀ ਤੱਕ ਤੁਸੀਂ ਰਹੇ ਹੋ, ਨਾਲ ਸਾਥ ਨਿਭਾਇਆ, ਦਿਲ ਤੋਂ ਨਿਭਾਇਆ ਸੀ ਕਿ ਤਨਖਾਹ ਲੈਂਦੇ ਸੀ?
ਮੈਂ ਗੁਰੂ ਪਿਆਰ ਨਾਲ, ਦਿਲ ਨਾਲ, ਕੋਈ ਮਾਇਆ ਨਹੀਂ, ਕੋਈ ਪੈਸਾ ਨਹੀਂ, ਕੋਈ ਦਿਹਾੜੀ ਨਹੀਂ, ਕੋਈ ਕੁਛ ਨਹੀਂ, ਸੇਵਾ ਹੀ ਕੀਤੀ ਹੈ ਅਸੀਂ ਮਹਾਰਾਜ ਦੇ ਨਾਲ। ਮਹਾਰਾਜ ਛੇਵੇਂ ਪਾਤਸ਼ਾਹ ਤੋਂ ਲੈ ਕੇ ਸੇਵਾ ਕਰਦੇ ਆ ਰਹੇ ਆ, 10ਵੇਂ ਪਾਤਸ਼ਾਹ ਤੱਕ ਵੀ ਸੇਵਾ ਕਰਦੇ ਆਏ ਆ। ਮਹਾਰਾਜਾ ਰਣਜੀਤ ਸਿੰਘ ਸ਼ੇਰਾ ਪੰਜਾਬ, ਉਦੋਂ ਵੀ ਸੇਵਾ ਕਰਦੇ ਆਏ ਹਾਂ ਅਸੀਂ।
ਫਿਰ ਹੁਣ ਤੁਹਾਨੂੰ ਕੋਈ ਪੁੱਛਦਾ ਕਿਉਂ ਨਹੀਂ? ਕਿਉਂ ਲਿਖਣਾ ਪੈ ਗਿਆ ਤੁਹਾਨੂੰ ਵੀ ਸਾਨੂੰ ਪਛਾਣੋ, ਇਸ ਕੌਮ ਨੂੰ ਦੇਖੋ?
ਸਾਨੂੰ ਇਹ ਲਿਖਣਾ ਪੈ ਗਿਆ ਸਾਨੂੰ ਕਿ ਗੁਰੂ ਸਾਹਿਬ ਦੇ ਬਾਰੇ ਅਸੀਂ ਕੁਰਬਾਨੀ ਵੀ ਦਿੱਤੀ ਆ, ਬੰਦ ਬੰਦ ਵੀ ਕਟਵਾਏ, ਖੋਪੜੀ ਵੀ ਲਵਾਈਆਂ, ਆਰੇ ਵਿੱਚ ਵੀ ਚਲਾਏ ਗਏ ਔਰ ਖੂਨੀ ਹਾਥੀ ਦੇ ਨਾਲ ਵੀ ਲੜੇ ਨਾ ਅਸੀਂ। ਖੂਨੀ ਹਾਥੀ ਇਸੇ ਅਨੰਦਪੁਰ ਸਾਹਿਬ ਦੇ ਕਿਲੇ ਦੇ ਵਿੱਚ ਹੀ, ਇਸੇ ਧਰਤੀ ਦੇ ਵਿੱਚ।
ਉਹ ਤਾਂ ਭਾਈ ਬਚਿੱਤਰ ਸਿੰਘ ਜੀ ਲੜੇ ਸੀ।
ਹਾਂ, ਭਾਈ ਬਚਿੱਤਰ ਸਿੰਘ ਸਾਡੀ ਕੌਮ ਦੇ ਵਿੱਚ ਹੈ ਨਾ।
ਅੱਛਾ।
ਉਹ ਸਾਡੀ ਕੌਮ ਦੇ ਵਿੱਚ ਹੈ। ਉਹਨਾਂ ਦੇ ਅਸੀਂ ਪੁੱਤਰ ਹਾਂ। ਉਹਨਾਂ ਦੇ ਬੀਬੀ ਮੁਮਤਾਜ਼ ਕੌਰ ਉਹਨਾਂ ਦੀ ਜਿਹੜੀ ਪਤਨੀ ਬਣੀ ਸੀ, ਉਹਨਾਂ ਨੇ ਆਖਿਆ ਵੀ ਨਿਕਾਹ ਪਿਤਾ ਜੀ ਸਾਡਾ ਕਬੂਲ ਹੋ ਚੁੱਕਿਆ ਇਹਨਾਂ ਦੇ ਨਾਲ। ਅਸੀਂ ਉਹਨਾਂ ਦੀ ਅੰਸ਼ ਦੇ ਵਿੱਚ ਹਾਂ, ਬੀਬੀ ਮੁਮਤਾਜ਼ ਕੌਰ ਦੇ, ਉਹਨਾਂ ਦੀ ਅੰਸ਼ ਦੇ ਵਿੱਚ ਅਸੀਂ, ਉਹ ਸਾਡੀ ਮਾਤਾ ਹੈ, ਉਹਨਾਂ ਦੀ ਢਿੱਡ ਦੇ ਵਿੱਚ ਅਸੀਂ ਪੈਦਾ ਹੋਏ ਹਾਂ। ਤਾਂ ਸਾਨੂੰ ਇਹ ਲਿਖਣਾ ਐਸੇ ਪੈ ਗਿਆ, ਸਾਨੂੰ ਸ਼੍ਰੋਮਣੀ ਕਮੇਟੀ ਕੋਈ ਸੇਵਾ ਨਹੀਂ ਕਰਦੀ ਸਾਡੀ, ਅਸੀਂ ਆਪਦੀ ਕਿਰਤ ਕਰ ਰਹੇ ਹਾਂ। ਜਿਹੜੇ ਸੇਵਾ ਨਹੀਂ ਕਰਦੇ ਉਹ ਐਸ਼ੀਆਂ ਦੇ ਵਿੱਚ, ਗੱਡੀਆਂ ਦੇ ਵਿੱਚ ਘੁੰਮ ਰਹੇ ਨੇ। ਜਿਹੜੇ ਸੇਵਾ ਕਰਨ ਵਾਲੇ ਨੇ ਇੱਥੇ ਮਿੱਟੀ ਵਿੱਚ ਬੈਠੇ ਹਨ, ਸੰਗਤਾਂ ਦੇ ਚਰਨਾਂ ਵਿੱਚ ਬੈਠੇ ਹਨ। ਵੇਖ ਲਿਓ, ਤਾਂ ਸਾਨੂੰ ਲਿਖਣਾ ਪਿਆ ਹੈ ਵੀ ਸਿਕਲੀਗਰ ਕੌਮ ਨੂੰ, ਸਿਕਲੀਗਰ ਕੌਮ, ਸਿਕਲੀਗਰ ਪਰਿਵਾਰ ਸਿੱਖਾਂ ਦਾ ਪਰਿਵਾਰ ਹੈ। ਅਸੀਂ ਗੁਰੂ ਸਿੱਖਾਂ ਦਾ ਸੱਜੀ ਬਾਂਹ ਹਾਂ ਹਰਗੋਬਿੰਦ ਸਾਹਿਬ ਦੀ।
ਤੁਹਾਡੇ ਪਰਿਵਾਰ ਦਾ ਗੁਜ਼ਾਰਾ ਠੀਕ ਚੱਲਦਾ ਹੈ? ਗੁਜ਼ਾਰੇ ਚੱਲਦੇ ਆ, ਵਧੀਆ ਚੱਲ ਰਿਹਾ ਕੰਮਕਾਰ?
ਵਧੀਆ ਚੱਲਦੇ ਆ, ਅਸੀਂ ਆਪ ਦਾ ਕਿਰਤ ਕਮਾਈ ਕਰ ਰਹੇ ਹਾਂ, ਆਪਦੇ ਅਸੀਂ ਪੇਟ ਪਾਲਣ ਕਰ ਰਹੇ ਹਾਂ। ਸਾਨੂੰ ਕੋਈ ਸ਼੍ਰੋਮਣੀ ਕਮੇਟੀ ਪੈਸਾ ਨਹੀਂ ਦਿੰਦੀ, ਕੋਈ ਅਸੀਂ ਇਹਨਾਂ ਕੋਲੇ ਮੰਗਦੇ। ਅੱਜ
ਚਲੋ, ਮੰਗਣਾ ਤਾਂ ਸਿੱਖ ਦਾ ਧਰਮ ਹੀ ਹੈ ਨਹੀਂ ਵੀ ਮੰਗਣਾ ਕਿਸੇ ਤੋਂ, ਪਰ ਗੱਲ ਇਹ ਵੀ ਤੁਹਾਡੇ ਪਰਿਵਾਰਾਂ ਦੇ ਵਿੱਚ ਜਿਹੜੇ ਹੁਣ ਬਹੁਤ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ, ਸਾਰਾ ਇਹ ਤੁਹਾਡੇ ਪਰਿਵਾਰ ਆ?
ਆ ਛੇ ਚਾਚੇ ਨੇ, ਛੇਆਂ ਦੀ ਅੱਗੇ ਔਲਾਦ ਹੈ।
ਇਹ ਜਿੰਨੇ ਸਿੰਘ ਬੈਠੇ ਤੁਹਾਡੇ ਸਾਰੇ ਪਰਿਵਾਰ ਚੋਂ ਆ?
ਹਾਂ, ਇਹ ਇੱਕ ਹੀ ਪਰਿਵਾਰ ਦਾ ਮੈਂਬਰ ਹੈ ਸਾਰੇ ਇਹ। ਛੇ ਚਾਚੇ, ਛੇ ਦੇ ਅੱਗੇ ਬੱਚੇ ਹੋ ਗਏ, ਅੱਗੇ ਫਿਰ ਬੱਚੇ ਦੇ ਬੱਚੇ ਹੋ ਗਏ ਗਾਂਹ।
ਪੜ੍ਹੇ ਲਿਖੇ ਆ ਸਾਰੇ, ਪੜ੍ਹਦੇ, ਪੜ੍ਹਾਈ ਲਿਖਾਈ ਕਰ ਰਹੇ ਆ?
ਪੜ੍ਹਾਈ ਕਰਦੇ ਨੇ, ਕੋਈ 8 ਪੜ੍ਹਿਆ, ਕੋਈ 10 ਪੜ੍ਹਿਆ, ਕੋਈ 5 ਪੜ੍ਹਿਆ।
ਬਸ ਇੰਨਾ ਹੀ, ਅੱਗੇ ਅੱਗੇ ਕਿਉਂ ਨਹੀਂ ਪੜ੍ਹਦੇ?
ਅੱਧੇ ਫਿਰ ਨੌਕਰੀ ਨਹੀਂ ਮਿਲਦੀ, ABC ਨਹੀਂ ਮਿਲਦੀ ਉਹਨਾਂ ਨੂੰ।
ਤੁਹਾਨੂੰ ਲੱਗਦਾ ਵੀ ਤੁਹਾਡੇ ਸਕੂਲ ਖੋਲ੍ਹੇ ਜਾਣੇ ਚਾਹੀਦੇ ਸੀ? ਇਹ ਸਾਡੀ ਕੌਮ ਨੂੰ ਸੋਚਣਾ ਚਾਹੀਦਾ ਸੀ ਵੀ ਤੁਹਾਡੇ ਲਈ ਸਕੂਲਾਂ ਦਾ ਪ੍ਰਬੰਧ ਕਰਦੇ ਤੁਹਾਡੇ ਬੱਚਿਆਂ ਲਈ, ਤਾਂ ਕਿ ਸਿੱਖਿਅਤ ਹੁੰਦੇ, ਵੱਡੀਆਂ ਅਹੁਦਿਆਂ ਤੇ ਵੀ ਤੁਸੀਂ ਵੀ ਬਹਿੰਦੇ ਜਾ ਕੇ।
ਸ਼੍ਰੋਮਣੀ ਕਮੇਟੀ ਹੋਰ ਪਾਸੇ ਦੰਗੇ ਫਸਾਦ ਦੇ ਵਿੱਚ ਪੈਸਾ ਲਾ ਦੂਗੀ, ਹੋਰ ਪਾਸੇ ਪੈਸਾ ਲਾ ਦੂਗੀ, ਸਿੱਖੀ ਦੇ ਵਿੱਚ ਪੈਸਾ ਨਹੀਂ ਲਾ ਸਕਦੀ ਹੈ।
ਪਰ ਸਿੱਖ ਤਾਂ ਕਹਿੰਦੇ ਲੰਗਰ ਬਹੁਤ ਲਾ ਰਹੇ ਸਾਰੇ ਪਾਸੇ, ਦੁਨੀਆ ਭਰ 'ਚ ਸਿੱਖਾਂ ਨੇ ਲੰਗਰ ਲਾਤੇ।
ਲੰਗਰ ਤੋਂ ਲੱਗਦੇ ਨੇ, ਜਦੋਂ ਦੂਜੇ ਧਰਮ ਦੇ ਵਿੱਚ ਜਾ ਰਹੇ ਉਹਨੂੰ ਤਾਂ ਸਾਂਭੋ ਨਾ, ਉਹਨਾਂ ਦੀ ਤਾਂ ਸੇਵਾ ਕਰੋ ਨਾ। ਕੋਈ ਨਾਮਧਾਰੀ ਬਣ ਰਿਹਾ, ਕੋਈ ਨਿਰੰਕਾਰੀ ਬਣ ਰਿਹਾ, ਕੋਈ ਕੁਛ ਕਿਸੇ ਧਰਮਾਂ ਦੇ ਵਿੱਚ, ਕੋਈ ਧਰਮ, ਚਾਰ ਪੰਜ ਧਰਮ ਹਨ, ਉਸ ਧਰਮਾਂ ਦੇ ਵਿੱਚ ਜਾ ਰਹੇ ਨੇ।
ਤੁਸੀਂ ਤਾਂ ਬਹੁਤ ਗਰੀਬੀ ਹੰਢਾ ਰਹੇ ਹੋ, ਤੁਸੀਂ ਨਹੀਂ ਸੋਚਿਆ ਵੀ ਯਾਰ ਛੱਡੋ, ਜਦੋਂ ਇੰਨਾ ਔਖੇ ਹੋ ਕੇ ਕਰ ਰਹੇ ਆ ਵੀ ਹੋਰ ਧਰਮ 'ਚ ਚੱਲੀਏ? ਇਹ ਤੁਹਾਡੇ ਮਨ 'ਚ ਨਹੀਂ ਕਦੀ ਆਇਆ?
ਨਹੀਂ, ਸਾਡੀ ਸਿੱਖੀ ਹੈ ਨਾ ਜਿਹੜੀ, ਅਸੀਂ ਮਰ ਜਾਵਾਂਗੇ, ਬੰਦ ਬੰਦ ਕਟਵਾ ਦਾਂਗੇ, ਪਰ ਅਸੀਂ ਆਪਦੀ ਸਿੱਖੀ ਦਾ ਕਤਲ ਨਹੀਂ ਕਰਾਂਗੇ।
ਬੱਚੇ ਤੁਹਾਡੇ ਸਾਰੇ ਕੇਸਾਧਾਰੀ ਆ, ਵੱਡੇ ਵੀ ਦੇਖੇ ਜਿਹੜੇ।
ਹਾਂ, ਸਾਰੀ ਕੇਸਾਧਾਰੀ ਹੈ ਨਾ। ਸਾਡਾ ਜਿੰਦਾ ਬੱਚਾ ਹੀ ਮਿਸਤਰੀ ਹੈ, ਹੁਣ ਵੀ ਮਿਸਤਰੀ ਕਰਕੇ ਹੁਣ ਵੀ ਦਿਖਾ ਦੂਗਾ ਤੈਨੂੰ ਸਾਡਾ ਬਜਰੰਗੀ।
ਇੱਧਰ ਨੂੰ ਹੀ ਚੱਲ ਰਹੇ ਆ। ਨਹੀਂ, ਤੁਸੀਂ ਇਹ ਨਹੀਂ ਸੋਚਦੇ ਵੀ ਇਹਨਾਂ ਨੂੰ ਪੜ੍ਹਾਈਏ ਲਿਖਾਈਏ, ਅਫਸਰ ਬਣਾਈਏ, ਵੱਡੇ ਅਹੁਦਿਆਂ ਤੇ ਬਿਠਾਈਏ?
ਫਿਰ ਅਫਸਰ ਬਣਾ ਦੇਂਗੇ, ਫਿਰ ਇਹ ਭੁੱਲ ਜਾਣਗੇ ਸ਼ਸਤਰ ਬਣਾਉਣ ਨੂੰ।
ਤੁਸੀਂ ਇਹ ਵੀ ਚਾਹੁੰਦੇ ਵੀ ਕੌਮ ਦੀ ਸ਼ਸਤਰ ਬਣਾਉਂਦੇ ਰਹਿਣ?
ਸ਼ਸਤਰ ਬਣਾਉਣ ਨੂੰ ਬਣਾਉਂਦੇ ਰਹਿਣ, ਇਸੀ ਲਕੀਰ ਤੇ ਚੱਲਦੇ ਰਹਿਣ। ਸਾਨੂੰ ਅਫਸਰ ਬਣਨ ਦੀ ਲੋੜ ਨਹੀਂ ਹੈ। ਢਿੱਡ ਦੇ ਵਿੱਚ ਰੋਟੀ ਬਣਨਾ ਚਾਹੀਦੀ ਹੈ, ਬਸ ਉਹੀ ਚਾਹੀਦੀ ਹੈ ਸਾਨੂੰ ਬਸ।
ਤੁਸੀਂ ਇੱਥੇ ਹੁਣ ਸੜਕਾਂ ਤੇ ਬੈਠੇ ਹੋ, ਖੁਸ਼ ਹੋ ਜਾਂ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਲਈ ਕੋਈ ਵਧੀਆ ਜਗ੍ਹਾ ਹੋਵੇ? ਜਦੋਂ ਗੁਰੂ ਸਾਹਿਬ ਦੇ ਟਾਈਮ ਹੋਲਾ ਮਹੱਲਾ ਮਨਾਉਂਦੇ ਸੀ, ਉਦੋਂ ਤੁਸੀਂ ਸ਼ਸਤਰ ਕਿੱਥੇ ਬਣਾਉਂਦੇ ਸੀ?
ਲੋਹਗੜ੍ਹ ਕਿਲ੍ਹੇ ਦੇ ਵਿੱਚ, ਇਸੀ ਅਨੰਦਪੁਰ ਸਾਹਿਬ ਦੇ ਵਿੱਚ। ਉਹ ਲੋਹਗੜ੍ਹ ਕਿਲ੍ਹਾ ਸਾਡਾ ਹੈ, ਉੱਥੇ ਸ਼ਸਤਰ ਰਾਜਸਥਾਨ ਤੋਂ ਬੁਲਾ ਕੇ ਸਾਨੂੰ ਲੋਹਗੜ੍ਹ ਕਿਲ੍ਹਾ ਦਿੱਤਾ ਹੈ ਗੁਰੂ ਸਾਹਿਬ ਨੇ।
ਗੁਰੂ ਸਾਹਿਬ ਨੇ।
ਉਹ ਸਾਡਾ ਹੈ, ਸਾਡੀ ਕੌਮ ਦਾ ਹੈ। ਪਰ ਇਹ ਸ਼੍ਰੋਮਣੀ ਕਮੇਟੀ ਸਾਨੂੰ ਕੁਛ ਹੀ ਨਹੀਂ, ਇਹ ਸੜਕਾਂ ਤੇ ਬੈਠੇ ਨੇ, ਇਹਨਾਂ ਨੂੰ ਸੋਚਣਾ ਚਾਹੀਦਾ ਹੈ, ਕਮਰੇ ਦੇਣ, ਕਮਰੇ ਹਜ਼ਾਰੋਂ ਕਮਰੇ ਨੇ ਇਹਨਾਂ ਦੇ ਕੋਲੇ, ਬਿਲਕੁਲ ਸਾਨੂੰ ਕੋਈ ਕਮਰਾ ਨਹੀਂ ਦਿੰਦੇ ਨੇ। ਬਾਬਾ ਜੋਗਾ ਸਿੰਘ ਨੇ, ਇਹਨਾਂ ਦੀ ਧਰਤੀ ਤੇ ਅਸੀਂ ਬੈਠੇ ਹਾਂ, ਕੋਈ ਗੱਲਬਾਤ ਹੋ ਜਾਣ ਇਹ ਫਟਾਫਟ ਕੋਈ ਸਿੰਘ ਭੇਜ ਦਿੰਦੇ ਨੇ ਵੀ ਇਹਨਾਂ ਦੀ ਮਦਦ ਕਰਨ। ਬਿਲਕੁਲ ਪਿਆਰ ਨਾਲ, ਸਾਡਾ ਦਿਲ ਦੇ ਦਿਲ ਨਾਲ ਉਹ ਸਾਡੀ ਸੇਵਾ ਕਰਦੇ ਨੇ।
ਤੁਹਾਨੂੰ ਮਤਲਬ ਸ਼ਸਤਰ ਬਣਾਉਣ ਵਾਸਤੇ ਇੱਕ ਅਲੱਗ ਜਗ੍ਹਾ ਇੱਥੇ ਹੋਲੇ ਮਹੱਲੇ ਦੇ ਹਿਸਾਬ 'ਚ ਲੋਹਗੜ੍ਹ ਕਿਲ੍ਹੇ 'ਚ ਦਿੱਤੀ ਜਾਣੀ ਚਾਹੀਦੀ ਆ।
ਦਿੱਤੀ ਜਾਣੀ ਚਾਹੀਦੀ ਹੈ, ਆਹੋ ਵੀ ਇਹਨਾਂ ਨੂੰ ਜਗ੍ਹਾ ਦੇਣ, ਉਹੀ ਲਕੀਰ ਚੱਲੇ ਗੁਰੂ ਮਹਾਰਾਜ।
ਨਾਲੇ ਇਤਿਹਾਸ ਦੀਆਂ ਉਹ ਗੱਲਾਂ ਵੀ ਤਾਜ਼ੀਆਂ ਹੋਣ।
ਹਾਂ, ਨਾਲੇ ਸੰਗਤ ਵੇਖੂਗੀ ਵੀ ਇਸ ਥਾਂ ਤੇ ਹਾਂ ਗੁਰੂ ਸਾਹਿਬ ਦੇ ਸ਼ਸਤਰ ਬਣਦੇ ਨੇ ਔਰ ਅੱਜ ਵੀ ਸ਼ਸਤਰ ਬਣਦੇ ਨੇ।
ਪਰ ਸਰਦਾਰ ਸਾਹਿਬ, ਸਿੰਘ ਸਾਹਿਬ, ਗੱਲ ਤਾਂ ਇਹ ਆ ਵੀ ਲੋਕ ਤਾਂ ਇੱਥੇ ਭੂਤਾਂ ਵਾਲੇ ਮੂੰਹ ਖਰੀਦ ਰਹੇ ਆ, ਇੱਥੇ ਖਿਡੌਣੇ ਖਰੀਦ ਰਹੇ ਆ। ਤੁਹਾਨੂੰ ਲੱਗਦਾ ਵੀ ਤੁਹਾਡੇ ਕੋਲੋਂ ਸ਼ਸਤਰ ਖਰੀਦਦਾ ਵੀ ਆ ਕੋਈ? ਉਹ ਤਾਂ ਭੂਤਾਂ ਦੇ ਮੂੰਹ, ਕੁਝ ਹੋਰ ਵਿਸਲਾਂ, ਬਾਜੇ ਇਹ ਲੈ ਕੇ ਜਾ ਰਹੇ ਲੋਕ ਤਾਂ ਇੱਥੋਂ।
ਸਾਡੇ ਕੋਲੋਂ ਸ਼ਸਤਰ ਉਹ ਖਰੀਦੂਗਾ ਜਿਹੜਾ ਖਾਲਸਾ ਪੂਰਾ ਆਊਗਾ, ਜਿਵੇਂ ਖਾਲਸੇ ਹੁਣ ਬੀਬੀਆਂ ਨੂੰ ਸੱਜੀ ਹੋਏ ਨੇ, ਅੱਧੇ ਨਿਹੰਗ ਸਿੰਘ ਸੱਜੇ ਨੇ, ਕੋਈ ਬਾਹਰਲੇ ਬੰਦੇ ਆ ਗਏ NRI ਦੇ, ਕੋਈ ਇੱਥੇ ਹੀ ਹੋ ਗਏ, ਉਹ ਇਹ ਸ਼ਸਤਰ ਖਰੀਦਦੇ ਨੇ। ਬਾਕੀ ਉਹ ਜਿਹੜੇ ਭੂਤ ਬਾਤ ਆ ਰਹੇ ਨਾ, ਉਹ ਲੁੰਡੀ ਵਿੱਚ ਹੀ ਨੇ।
ਉਹ ਲੰਡੀ ਬੁੱਚੀ ਆ।
ਹਾਂ, ਉਹ ਕਿਉਂ ਮਹਾਰਾਜ ਨੇ ਮਸੰਦ ਸਾਰੇ ਸੀ ਨਾ, ਉਹਨਾਂ ਦੇ ਵਿੱਚ ਨੇ ਉਹ।
ਪਰ ਉਹ ਸਾਡੇ ਭਰਾ ਹੈ, ਤੁਹਾਨੂੰ ਕਿਉਂ ਕੀ ਲੱਗਦਾ ਵੀ ਕਿਉਂ ਭਟਕ ਗਏ ਉਹ? ਉਹਨਾਂ ਨੂੰ ਕਿਉਂ ਮਹੱਤਵ ਨਹੀਂ ਪਤਾ ਵੀ ਇੱਥੇ ਆਣਾ ਸੀ, ਲੈ ਕੇ ਕੀ ਜਾਣਾ ਸੀ ਤੇ ਲੈ ਕੇ ਕੀ ਜਾ ਰਹੇ ਆ?
ਤੋ ਬਾਬਾ ਜੀ, ਮੈਂ ਇਹ ਗੱਲ ਇਹ ਕਰਦਾ, ਹੁਣ ਮੈਂ ਆਪ ਮਾੜਾ ਤਾਂ ਅਗਲਾ ਮਾੜਾ, ਪਿਓ ਮਾੜਾ ਤਾਂ ਕਿ ਔਲਾਦ ਮਾੜੀ। ਉਹਨਾਂ ਦੇ ਪਿਓ ਨਹੀਂ ਸਿੱਖਿਆ ਦਿੰਦੇ ਵੀ ਅਨੰਦਪੁਰ ਸਾਹਿਬ ਜਾ ਰਹੇ ਹੋ ਤੁਸੀਂ, ਉੱਥੇ ਅਫਸੋਸ ਕਰੋ ਉਹ ਚੀਜ਼ ਨੂੰ ਵੀ ਅਨੰਦਪੁਰ ਸਾਹਿਬ ਨੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਆਪਦਾ ਘਰ ਛੱਡਿਆ। ਜੋ ਘਰ ਛੱਡਦਾ ਹੈ ਨਾ, ਉਹਨੂੰ ਪੁੱਛੋ ਵੀ ਕਿੰਨਾ ਦੁੱਖ ਹੁੰਦਾ ਹੈ।
ਪਰ ਉਹ ਕਹਿਣਗੇ ਵੀ ਹੁਣ ਸ਼ਸਤਰਾਂ ਦੀ ਲੋੜ ਕੀ ਆ, ਸਮਾਂ ਮਾਡਰਨ ਹੋ ਗਿਆ, ਅੱਜ ਸਾਡੇ ਕੋਲ ਬੜੀਆਂ ਵਧੀਆ ਤੇਜ਼ ਗੱਡੀਆਂ ਹੈ, ਸਾਰਾ ਕੁਝ ਆ, ਹੁਣ ਤਾਂ ਇਹਨਾਂ ਪੁਰਾਣੀਆਂ ਰਵਾਇਤਾਂ ਦੀ ਲੋੜ ਹੀ ਨਹੀਂ ਰਹਿ ਗਈ।
ਪੁਰਾਣੀ ਰਾਤ ਚਲਾਣੀ ਚਾਹੀਦੀ ਹੈ, ਪੁਰਾਣੀ ਰੀਤ ਨਾ ਜਿਹੜੀ ਉਹ ਚਲਾਣੀ ਚਾਹੀਦੀ ਹੈ, ਫੇਰ ਹੀ ਬੱਚੇ ਨੂੰ ਪਤਾ ਲੱਗੂਗਾ। ਹੁਣ ਮੈਂ ਛੱਡ ਦਾਂਗੇ ਤਾਂ ਮੇਰਾ ਬੱਚਾ ਕੀ ਕੰਮ ਕਰੂਗਾ? ਬੀਨ ਹੀ ਵਜਾਊਗਾ।
ਤੁਹਾਡਾ ਨਾਂ ਅਸ਼ੋਕ ਸਿੰਘ, ਬੱਚੇ ਦਾ ਨਾਂ ਕੀ ਆ?
ਹੈਂ? ਉਹਦੇ ਨਾਲ ਤੇਰੇ ਗੁਰਮੁਖ ਸਿੰਘ।
ਗੁਰਮੁਖ ਸਿੰਘ। ਹੋਰ ਕਿੰਨੇ ਬੱਚੇ ਤੁਹਾਡੇ?
2 ਲੱਖ, 11 ਲੱਖ।
ਦੋ ਬੱਚੇ 11 ਲੱਖ ਕਹਿ ਰਹੇ।
11 ਲੱਖ, 11 ਲੱਖ ਫੌਜ ਹੈ ਉਹ।
ਕਿੱਦਾਂ?
ਕਿੱਦਾਂ ਉਹ ਸਵਾ ਸਵਾ ਲੱਖ ਨਾਲ ਲੜ ਕੇ ਦਿਖਾਊਗਾ, ਜੋ ਸਮਾਂ ਆ ਜਾਊਗਾ ਤਾਂ। ਹੁਣੇ ਵੀ ਪੁੱਛ ਲੈਂਦੇ ਵੀ ਕਿੰਨੇ ਬਣਾਊਗਾ ਲੱਖ, ਇੱਧਰ ਆ ਲੈ ਲਾ। ਹੁਣੇ ਪੁੱਛ ਲੈਂਦਾ ਹੈ। ਤੇ ਹੁਣੇ ਵੀ ਇਹਨੂੰ ਸਿੱਖਿਆ ਦਿੰਦਾ ਰਹਿੰਦਾ। ਅੱਛਾ, ਕਿੰਨੀ ਬੰਦੂਕ ਬਣਾ ਕੇ ਦੇਊਗਾ? ਇੱਕ ਬਣਾਊਗਾ। ਸਿੱਖਿਆ ਦਿੰਦਾ ਰਹਿੰਦਾ ਮੈਂ ਇਹਨਾਂ ਨੂੰ ਸ਼ਸਤਰ ਬਣਾਉਣ ਦੀ। ਇੱਕ ਬੰਦੂਕ ਬਣਾ ਕੇ ਦੇ ਦੂਗਾ ਇਹ, ਪਰ ਅਸੀਂ ਬਣਾ ਨਹੀਂ ਸਕਦੇ।
ਚਲਾਉਣੇ ਵਾਲੇ ਹੈਗੇ ਆ? ਸ਼ਸਤਰ ਰੱਖਣੇ ਦਾ ਜਿਗਰਾ ਹੈਗਾ ਹੁਣ ਮੁੰਡਿਆਂ 'ਚ?
ਕਿਹਨਾਂ ਦੇ ਵਿੱਚ?
ਜਿਹੜੇ ਹੁਣ ਤੁਰੇ ਫਿਰਦੇ ਆ, ਉਹ ਸ਼ਸਤਰ ਰੱਖ ਵੀ ਸਕਦੇ ਆ, ਉਹਨਾਂ ਤੇ ਤਾਂ ਬਾਲ ਨਹੀਂ ਰੱਖੇ ਗਏ ਸਿਰ ਤੇ।
ਸ਼ਸਤਰ ਉਹ ਰੱਖੂਗਾ ਸ਼ੇਰ। ਜਿਹੜੇ ਜੰਗਲ ਦੇ ਵਿੱਚ ਸ਼ੇਰ ਰਹਿੰਦਾ ਹੈ ਨਾ, ਉਹਦੀ ਆਦਤ ਪੈਂਦੀ ਹੈ ਖੁੱਲ੍ਹਾ ਖੁੱਲ੍ਹਾ ਘੁੰਮਣ ਦੀ। ਗਿੱਦੜ ਥੋੜ੍ਹੀ ਰੱਖਣਗੇ ਸ਼ਸਤਰ, ਸ਼ੇਰ ਰੱਖਣਗੇ ਜਿਹੜੇ ਗੁਰੂ ਗੋਬਿੰਦ ਸਿੰਘ ਨੇ ਛੱਡ ਰੱਖੇ ਨੇ, ਸਿੰਘ ਰੱਖਣਗੇ ਸ਼ਸਤਰ। ਇਹ ਬੀਨ ਵਾਲੇ ਥੋੜ੍ਹੀ ਵਜਾਣੇ, ਇਹਨਾਂ ਦੇ ਬਸ ਟੀਚਲਾਂ ਹੀ ਕਰਨੀਆਂ ਨੇ, ਮੇਲਾ ਵੇਖਣਾ ਇਹਨਾਂ ਨੇ। ਉਹਨਾਂ ਨੂੰ ਇਹ ਬੇਨਤੀ ਕਰ ਰਹੇ ਆ, ਜਿਹੜੇ ਭੂਤ ਖਰੀਦ ਰਹੇ ਨੇ, ਬੀਨ ਖਰੀਦ ਰਹੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਹੈ, ਇਹ ਗੁਰੂ ਸਾਹਿਬ ਦੀ ਧਰਤੀ ਹੈ ਅਨੰਦਪੁਰ ਸਾਹਿਬ ਦੀ, ਮਹਾਰਾਜ ਦਾ ਪਰਿਵਾਰ ਵਿਛੜਿਆ ਇੱਥੇ, ਘਰ ਉਜੜਿਆ, ਜਿਹਦਾ ਘਰ ਬਾਰ ਉਜੜ ਜਾਂਦਾ ਹੈ ਨਾ, ਉਹਨਾਂ ਨੂੰ ਦਿਲ ਦੀ ਪੁੱਛੋ ਕੀ ਹਾਲਤ ਹੈ।
ਫਿਰ ਵੀ ਮਹਾਰਾਜ ਨੇ ਆਪ ਦਾ ਆਂਸੂ ਨਹੀਂ ਗੇਰਿਆ ਮਹਾਰਾਜ ਨੇ।
ਅਸ਼ੋਕ ਸਿੰਘ ਜੀ, ਤੁਸੀਂ ਕਿਹਾ ਵੀ ਬਾਬਾ ਬਚਿੱਤਰ ਸਿੰਘ ਜੀ ਸਾਡੀ ਜਿਹੜੀ ਹੈਗੀ ਆ ਕੌਮ ਦੇ ਵਿੱਚੋਂ ਹੀ ਸੀਗੇ, ਮਤਲਬ ਸਿਕਲੀਗਰ ਸਿੱਖਾਂ ਦੇ ਵਿੱਚੋਂ ਸੀ, ਕੌਮ ਤਾਂ ਚਲੋ ਸਿੱਖ ਹੈ ਸਾਡੀ ਸਾਰਿਆਂ ਦੀ, ਪਰ ਹੁਣ ਜੇ ਅੱਜ ਸਮਾਂ ਉਦਾਂ ਦਾ ਕਦੀ ਬਣ ਜਾਵੇ, ਅੱਜ ਵੀ ਉਹ ਜਜ਼ਬਾ ਹੈਗਾ ਤੁਹਾਡੇ 'ਚ ਵੀ ਨਾਗਣੀ ਬਾਬਾ ਬਚਿੱਤਰ ਸਿੰਘ ਵਰਗੀ ਬਣਾ ਵੀ ਸਕੋ ਤੇ ਚਲਾ ਵੀ ਸਕੋ?
ਮਹਾਰਾਜ ਦਾ ਥਾਪਣਾ ਹੋਵੇ ਨਾ, ਤਾਂ ਹਾਥੀ ਨੂੰ ਕੀ ਹੈ, ਸਭ ਕੁਝ ਨੂੰ ਗਿਰਾ ਦਾਂਗੇ। ਉਹਨਾਂ ਦਾ ਥਾਪਣਾ ਹੋਣਾ ਚਾਹੀਦਾ ਹੈ ਬਸ। ਥਾਪਣਾ ਦੇ ਕੇ ਤੋਰਿਆ ਸੀ ਮਹਾਰਾਜ ਨੇ ਬਾਬਾ ਬਚਿੱਤਰ ਸਿੰਘ ਨੂੰ। ਉਹ ਇੱਕ ਕੱਦ ਛੋਟਾ ਸੀ, ਬਾਬਾ ਬਚਿੱਤਰ ਸਿੰਘ ਨੇ ਆਖਿਆ ਵੀ ਤੁਹਾਡਾ ਵਾਹਿਗੁਰੂ ਜੀ ਥਾਪਣਾ ਹੋਣਾ ਚਾਹੀਦਾ ਹੈ, ਤਾਂ ਇਹ ਹਾਥੀ ਤਾਂ ਕੁਛ ਵੀ ਨਹੀਂ ਹੈ, ਇਹ ਹਾਥੀ ਤਾਂ ਕੁਛ ਵੀ ਨਹੀਂ ਹੈ, ਇਹ ਤਾਂ ਹਾਥੀ ਜਾਊਗਾ ਫੂ ਵਾਂਗਰ। ਨਾਗਣੀ ਹੁਣੀ ਵੀ ਤਿੱਕ ਵੀ ਬਣਾ ਦੇਂਗੇ ਅਸੀਂ, ਸਾਰੀ ਚੀਜ਼ਾਂ ਬਣਾ ਦੇਂਗੇ, ਬਰੂਦ ਵੀ ਬਣਾ ਸਕਦੇ ਹਾਂ, ਬੰਦੂਕਾਂ ਵੀ ਬਣਾ ਸਕਦੇ ਹਾਂ, ਪਿਸਤੌਲ ਵੀ ਬਣਾ ਸਕਦੇ ਹਾਂ, ਸਾਰੀ ਚੀਜ਼ਾਂ ਬਣਾ ਸਕਦੇ ਹਾਂ। ਠੋਕ ਕੇ ਗੱਲ ਕਰ ਰਹੇ ਹਾਂ, ਪਰ ਅਸੀਂ ਦੇ ਨਹੀਂ ਸਕਦੇ ਬਣਾ ਕੇ। ਕਿਉਂ? ਅੰਗਰੇਜ਼ਾਂ ਨੇ ਕਾਲਾ ਕਾਨੂੰਨ ਅਪਰਾਧੀ ਦੇ ਵਿੱਚ ਸਾਨੂੰ ਅਪਰਾਧੀ ਦੇ ਵਿੱਚ ਪਾ ਦਿੱਤਾ, ਸਾਨੂੰ ਅਪਰਾਧੀ ਕਰ ਦਿੱਤਾ, ਤਾਂ ਕਰਕੇ ਅਸੀਂ ਬਣਾ ਨਹੀਂ ਸਕਦੇ। ਇਹੀ ਸ਼ਸਤਰ ਬਣਾਉਂਦੇ ਆ, ਇਹੀ ਸਿੰਘਾਂ ਨੂੰ ਦਿੰਦੇ ਆ। ਹਾਂ, ਸਾਡਾ ਕਾਨੂੰਨ ਤੋੜੋ, ਜਿਵੇਂ ਸਿੱਖ ਲੜਦੇ ਨੇ ਜਾ ਕੇ ਬਾਰਡਰ ਤੇ, ਕਿਸਾਨ ਲੜਦੇ ਨੇ, ਕਾਨੂੰਨ ਤੋੜੋ, ਤੋੜਤਾ ਇਹਨਾਂ ਦਾ, ਸਾਡਾ ਵੀ ਤੋੜੋ, ਤਾਂ ਅਸੀਂ ਵੀ ਬੰਦੂਕ ਦਾ, ਬੰਦੂਕਾਂ ਦਾ, ਬਰੂਦ ਦਾ ਧੜੇ ਲਾ ਦਾਂਗੇ।
ਜਿਹੜੇ ਹੁਣ ਤੁਹਾਡੇ ਭਰਾ ਲੰਘਦੇ, ਜਿਹੜੇ ਸਮਰੱਥ ਆ, ਇੱਥੋਂ ਸਿੱਖ ਲੰਘਦੇ, ਤੁਹਾਡਾ ਕੋਈ ਹਾਲ ਚਾਲ ਵੀ ਪੁੱਛਦਾ, ਕੋਈ ਤੁਹਾਡੀ ਸਾਰ ਵੀ ਲੈਂਦਾ ਵੀ ਅਸ਼ੋਕ ਸਿੰਘ ਜੀ ਬੜੇ ਤੁਸੀਂ ਹੱਥ ਤੁਹਾਡੇ ਕਾਲੇ ਹੋਏ ਪਏ, ਸ਼ਸਤਰ ਬਣਾ ਬਣਾ ਕੇ ਤੁਸੀਂ ਇੱਥੇ ਬੈਠੇ ਹੋ, ਕੀ ਹਾਲ ਚਾਲ ਆ ਤੁਹਾਡਾ? ਕੋਈ ਫਤਿਹ ਬੁਲਾ ਕੇ ਵੀ ਲੰਘਦਾ ਤੁਹਾਨੂੰ?
ਮੇਰੇ ਕੋਲੋਂ ਪ੍ਰੇਮ ਨਾਲ ਪੁੱਛਦੇ ਨੇ ਵਿਚਾਰੇ, ਉਹ ਬੈਠਾ ਪਿਆ ਬਾਬਾ ਜੀ ਜਥੇਦਾਰ ਰਾਜਸਥਾਨੀ, ਬੜੇ ਹਾਲ ਚਾਲ ਪੁੱਛਦੇ ਆ, ਸਰੀਰ ਦਾ ਕੀ ਹਾਲ ਹੈ, ਤਾਕਤ ਹੋ, ਪਰਿਵਾਰ ਬਿਲਕੁਲ ਠੀਕ ਠਾਕ ਹੋ, ਸਾਰੇ ਪੁੱਛਦੇ ਨੇ। ਹੁਣ ਤੁਹਾਡੀ ਵੀਡੀਓ ਨੇ ਕੈਨੇਡਾ ਤੱਕ ਪਹੁੰਚਾਤੀ ਗੱਲ, ਕੈਨੇਡਾ ਤੋਂ ਵੀ ਆਏ ਸੀ ਸਿੰਘ, ਉਹਨਾਂ ਨੇ ਵੀ ਹਾਲ ਚਾਲ ਪੁੱਛਿਆ, 500 ਰੁਪਏ ਦੇ ਕੇ ਗਿਆ ਸੀ ਮੈਨੂੰ ਸੇਵਾ, ਵੀ ਬਾਬਾ ਜੀ ਕੰਮ ਬਹੁਤ ਕਰਦੇ ਹੋ ਤੁਸੀਂ, ਆਹ ਲਓ ਦੁੱਧ ਦੱਧ ਪੀ ਲਈ ਗਏ, ਸੇਵਾ ਕੀਤੀ ਸੀ ਉਹਨਾਂ ਨੇ। ਇਹ ਤੁਹਾਡੀ ਕਿਰਪਾ ਹੈ ਜੀ, ਤੁਹਾਡੀ ਕਿਰਪਾ ਹੈ।
ਸੋ ਬਿਲਕੁਲ, ਜਿੱਥੇ ਅਸ਼ੋਕ ਸਿੰਘ ਜੀ ਆਪਣੀ ਕਿਰਤ ਕਮਾਈ ਕਰ ਰਹੇ ਹੈ, ਪਰ ਇਤਿਹਾਸ ਇਹਨਾਂ ਨੇ ਆਪਣਾ ਲਿਖਿਆ। ਇਹਨਾਂ ਨੂੰ ਇਹ ਜਿਹੜਾ ਬੈਨਰ ਲਿਖ ਕੇ ਲਾਏ, ਇਹਦੇ ਵਿੱਚੋਂ ਇਹ ਜ਼ਰੂਰ ਮਨ ਦੇ ਵਿੱਚ ਹੈਗਾ ਕਿ ਸਾਨੂੰ ਪਛਾਣਦਾ ਨਹੀਂ ਕੋਈ। ਉਹ ਸੇਵਾ ਜੋ ਛੇਵੇਂ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਚੱਲਦੀ ਆ ਰਹੀ ਹੈ, ਉਹ ਸੇਵਾ ਇਹ ਕਰਦੇ ਆਏ ਹੈ। ਪਰ ਇਹਨਾਂ ਦੇ ਮਨ 'ਚ ਰੋਸ ਜ਼ਰੂਰ ਆ ਕਿ ਸਾਡਾ ਲੋਹਗੜ੍ਹ ਕਿਲ੍ਹੇ ਦੇ ਵਿੱਚ ਬਹਿ ਕੇ ਅਸੀਂ ਸ਼ਸਤਰ ਬਣਾਇਆ ਕਰਦੇ ਸੀ, ਪਰ ਹੁਣ ਇਸ ਤਰ੍ਹਾਂ ਸੜਕਾਂ ਤੇ ਬਹਿ ਕੇ ਸ਼ਸਤਰ ਬਣਾਉਣੇ ਪੈ ਰਹੇ ਆ।